ਦੋਸਤੋ, ਕਿਹਾ ਜਾਂਦਾ ਹੈ ਕਿ ਪਾਣੀ ਇੱਕ ਅਜਿਹੀ ਚੀਜ਼ ਹੈ ਜਿਸ ਦਾ ਕੋਈ ਮੁੱਲ ਨਹੀਂ, ਪਰ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਬਿਜ਼ਨਸ ਚੱਲ ਰਿਹਾ ਉਹ ਪਾਣੀ ਵਾਲਾ ਚੱਲ ਰਿਹਾ ਹੈ, ਪਾਣੀ ਵੇਚਣ ਵਾਲਾ ਚੱਲ ਰਿਹਾ ਹੈ। ਦਿਨੋਂ ਦਿਨ ਪੀਣ ਵਾਲੇ ਪਾਣੀ ਦੀ ਡਿਮਾਂਡ ਨੂੰ ਪੂਰਾ ਕਰਨਾ ਬਹੁਤ ਹੀ ਔਖਾ ਹੋਇਆ ਪਿਆ ਹੈ। ਜੇ ਅਸੀਂ ਗੱਲ ਕਰਦੇ ਹਾਂ ਮੈਟਰੋ ਸਿਟੀਜ਼ ਦੀ, ਦਿੱਲੀ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਪੀਣ ਵਾਲੇ ਪਾਣੀ ਦਾ ਬਹੁਤ ਹੀ ਜ਼ਿਆਦਾ ਕਿੱਲਤ ਹੈ। ਦਿੱਲੀ ਜਾਂ ਮੈਟਰੋ ਸ਼ਹਿਰ ਤਾਂ ਸਿਰਫ ਇੱਕ ਐਗਜ਼ਾਮਪਲ ਨੇ, ਬਹੁਤ ਸਾਰੇ ਐਸੇ ਪੇਂਡੂ ਇਲਾਕੇ ਨੇ ਜਿੱਥੇ ਪਾਣੀ ਦੀ ਹੁਣ ਵੀ ਕਿੱਲਤ ਆ ਰਹੀ ਹੈ। ਇਹ ਪੀਣ ਵਾਲੇ ਪਾਣੀ ਦੀ ਦਿੱਕਤ ਦਿਨੋਂ ਦਿਨ ਇੰਨੀ ਜ਼ਿਆਦਾ ਵੱਧ ਰਹੀ ਹੈ ਕਿ ਲੋਕ ਵੱਧ ਤੋਂ ਵੱਧ ਪੈਸੇ ਦੇ ਕੇ ਵਧੀਆ ਪਾਣੀ ਖਰੀਦਣ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਹਾਲਾਤਾਂ ਤੋਂ ਅਸੀਂ ਸਮਝ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਬਿਜ਼ਨਸ ਵੀ ਇੱਕ ਵੱਡੀ ਲਿਸਟ ਦੇ ਵਿੱਚ ਐਂਟਰ ਕਰੇਗਾ, ਜਿੱਥੇ ਲੋਕ ਪਾਣੀ ਦੇ ਬਿਜ਼ਨਸ ਨੂੰ ਪ੍ਰੈਫਰੈਂਸ ਦੇਣਗੇ ਔਰ ਲਿਸਟ ਦੇ ਵਿੱਚ ਪਹਿਲੇ ਨੰਬਰ ਤੇ ਪਾਣੀ ਦੇ ਬਿਜ਼ਨਸ ਨੂੰ ਰੱਖਣਗੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਬਿਜ਼ਨਸ ਉਹੀ ਚੱਲਦਾ ਹੈ ਜਿਸ ਦੇ ਵਿੱਚ ਪ੍ਰੋਬਲਮ ਦਾ ਕੋਈ ਸੋਲੂਸ਼ਨ ਹੋਵੇ ਜਾਂ ਫਿਰ ਮਾਰਕੀਟ ਦੇ ਵਿੱਚ ਇੰਨੀ ਕੁ ਜ਼ਿਆਦਾ ਡਿਮਾਂਡ ਹੋਵੇ ਕਿ ਤੁਹਾਡਾ ਪ੍ਰੋਡਕਟ ਆਟੋਮੈਟਿਕਲੀ ਵਿਕਦਾ ਹੀ ਰਹੇ। ਅੱਜ ਦਾ ਇਹ ਬਿਜ਼ਨਸ ਦੋਨਾਂ ਹੀ ਰਿਕੁਆਇਰਮੈਂਟ ਨੂੰ ਪੂਰਾ ਕਰਦਾ ਹੈ। ਇਹ ਬਿਜ਼ਨਸ ਨੂੰ ਸਿਰਫ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਸ਼ੁਰੂ ਕੀਤਾ ਜਾ ਸਕਦਾ ਹੈ ਤੇ ਇਹ ਬਿਜ਼ਨਸ ਨੂੰ ਅੱਗੇ ਜਾ ਕੇ ਤੁਸੀਂ ਲੱਖਾਂ ਰੁਪਈਆ, ਕਰੋੜਾਂ ਰੁਪਈਆ ਵੀ ਕਮਾ ਸਕਦੇ ਹੋ। ਇਸ ਬਿਜ਼ਨਸ ਦੀ ਸ਼ੁਰੂਆਤ ਦੱਸਣ ਤੋਂ ਪਹਿਲਾਂ ਇਸ ਦੀ ਡਿਮਾਂਡ ਬਾਰੇ ਗੱਲ ਕਰਦੇ ਹਾਂ। ਦੁਨੀਆ ਦੇ ਵਿੱਚ ਕੋਈ ਵੀ ਅਜਿਹਾ ਵਿਅਕਤੀ ਨਹੀਂ ਜਿਸ ਨੂੰ ਪਾਣੀ ਦੀ ਲੋੜ ਨਾ ਹੋਵੇ। ਹਰ ਇੱਕ ਜਾਂ ਦੋ ਘੰਟੇ ਬਾਅਦ ਵਿਅਕਤੀ ਨੂੰ ਪਾਣੀ ਪੀਣ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ। ਇਹ ਵਾਲੀ ਜ਼ਰੂਰਤ ਹੋਰ ਵੱਧ ਜਾਂਦੀ ਹੈ ਜਦੋਂ ਕਿਤੇ ਉਹ ਟਰੈਵਲ ਕਰਦਾ ਹੋਵੇ। ਇਸੇ ਲਈ ਤੁਸੀਂ ਬਹੁਤ ਵਾਰ ਦੇਖਿਆ ਹੋਣਾ ਕਿ bus stand, railway station, airport ਦੇ ਉੱਪਰ ਪਾਣੀ ਦੀਆਂ ਬੋਤਲਾਂ ਜਿਹੜੀਆਂ ਨੇ ਲੱਗੀਆਂ ਹੁੰਦੀਆਂ ਨੇ, ਕਿਉਂਕਿ ਉੱਥੇ ਲੋਕਾਂ ਨੂੰ ਜ਼ਿਆਦਾ ਡਿਮਾਂਡ ਹੁੰਦੀ ਹੈ, ਪਾਣੀ ਜਿਹੜਾ ਉਹ ਖਰੀਦ ਕੇ ਪੀਂਦੇ ਨੇ। ਇਸ ਦੇ ਨਾਲ ਨਾਲ ਜਿੱਥੇ ਅੱਜਕੱਲ੍ਹ ਟੋਲ ਲੱਗੇ ਹੋਏ ਨੇ, ਉੱਥੇ ਵੀ ਲੋਕਾਂ ਨੇ ਪਾਣੀ ਦੇ ਸਟਾਲ ਲਾਏ ਹੋਏ ਨੇ ਤਾਂ ਕਿ ਜਿਹੜੀ ਪਾਣੀ ਦੀ ਪੂਰਤੀ ਹੈ ਉੱਥੇ ਕੀਤੀ ਜਾ ਸਕੇ। ਇਸ ਤੋਂ ਇਲਾਵਾ ਪਾਣੀ ਜਿਹੜਾ ਹੈਗਾ ਪ੍ਰਾਈਵੇਟ ਆਫਿਸ ਦੇ ਵਿੱਚ, ਸਰਕਾਰੀ ਆਫਿਸ ਦੇ ਵਿੱਚ, ਟਿਊਸ਼ਨਾਂ ਸੈਂਟਰਾਂ ਦੇ ਵਿੱਚ ਵੀ ਖਰੀਦਿਆ ਜਾਂਦਾ ਹੈ। ਬਸ ਇਹਨਾਂ ਹੀ ਜਗ੍ਹਾ ਦੇ ਉੱਪਰ ਤੁਸੀਂ ਆਪਣੇ ਬਿਜ਼ਨਸ ਦੀ ਸ਼ੁਰੂਆਤ ਕਰਨੀ ਹੈ। ਵੈਸੇ ਤਾਂ ਇਹ ਮਾਰਕੀਟ ਇੰਨੀ ਵੱਡੀ ਹੈ ਕਿ ਜੇ ਤੁਸੀਂ ਇਸ ਦੇ ਵਿੱਚ ਪੈਰ ਵੀ ਰੱਖਣਾ ਹੋਵੇ ਤਾਂ ਤੁਹਾਡੇ ਲੱਖਾਂ ਤੋਂ ਕਰੋੜਾਂ ਰੁਪਏ ਦੀ ਇਨਵੈਸਟਮੈਂਟ ਮੰਗਦੀ ਹੈ। ਪਰ ਜੇ ਅਸੀਂ ਇਸ ਬਿਜ਼ਨਸ ਨੂੰ ਸੋਚ ਸਮਝ ਕੇ ਕਰੀਏ, ਬਹੁਤ ਹੀ ਇੱਕ ਪਲਾਨ ਬਣਾ ਕੇ ਚੱਲੀਏ, ਐਗਜ਼ੀਕਿਊਸ਼ਨ ਸਾਡੀ ਚੰਗੀ ਹੋਵੇ ਤੇ ਅਸੀਂ ਇਹ ਬਿਜ਼ਨਸ ਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਇਨਵੈਸਟਮੈਂਟ ਨਾਲ ਵੀ ਸ਼ੁਰੂ ਕਰ ਸਕਦੇ ਹਾਂ। ਇਸ ਬਿਜ਼ਨਸ ਦੀ ਛੋਟੀ ਸ਼ੁਰੂਆਤ ਕਰਨ ਦੇ ਲਈ ਜੋ ਤੁਹਾਨੂੰ ਚੀਜ਼ਾਂ ਚਾਹੀਦੀਆਂ ਨੇ ਉਹ ਨੇ ਵਾਟਰ ਪਿਉਰੀਫਾਇਰ, ਪਲਾਸਟਿਕ ਦੀਆਂ ਬੋਤਲਾਂ, ਲੇਬਲਿੰਗ, ਬੋਟਲ ਕੈਪਿੰਗ ਮਸ਼ੀਨ ਅਤੇ ਇਹਨਾਂ ਸਾਰਿਆਂ ਤੋਂ ਵੀ ਜ਼ਰੂਰੀ ਹੈ ਲਾਇਸੈਂਸ। ਪਹਿਲਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਸਹੀ ਕੁਆਲਿਟੀ ਤੇ ਸਹੀ ਰੇਟ ਬਾਰੇ ਤੁਹਾਡੇ ਨਾਲ ਗੱਲ ਕਰਦਾ ਹਾਂ, ਉਸ ਤੋਂ ਬਾਅਦ ਇਸ ਦੀ ਮਾਰਕੀਟਿੰਗ ਕਿਵੇਂ ਕਰਨੀ ਹੈ, ਕਿਵੇਂ ਸੈਟਅਪ ਕਰਨਾ ਹੈ, ਉਸ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਾਟਰ ਪਿਉਰੀਫਾਇਰ ਮਸ਼ੀਨ ਦੀ। ਦੋਸਤੋ, ਮਾਰਕੀਟ ਦੇ ਵਿੱਚ ਜੋ ਆਰ ਓ ਦੀ ਕੀਮਤ ਹੈ ਪੈਂਤੀ ਸੌ ਤੋਂ ਸ਼ੁਰੂ ਹੋ ਕੇ ਲੱਖਾਂ ਹਜ਼ਾਰਾਂ ਰੁਪਏ ਤੱਕ ਜਾਂਦੀ ਹੈ। ਪਰ ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂਆਤ ਵਿੱਚ ਕਿਹਾ ਸੀ ਕਿ ਅਸੀਂ ਨੂੰ ਬਿਜ਼ਨਸ ਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਸ਼ੁਰੂ ਕਰਨਾ, ਇਸ ਕਰਕੇ ਤੁਸੀਂ ਇੱਕ ਪਿਉਰੀਫਾਇਰ ਨੂੰ ਸੋਲਾਂ ਤੋਂ ਸਤਾਰਾਂ ਹਜ਼ਾਰ ਦੀ ਰੇਂਜ ਵਿੱਚ ਖਰੀਦ ਸਕਦੇ ਹੋ। ਇਸ ਤੋਂ ਬਾਅਦ ਅਗਲੀ ਬਹੁਤ ਹੀ ਜ਼ਰੂਰੀ ਚੀਜ਼ ਹੈ, ਉਹ ਹੈ ਬੋਤਲਾਂ। ਤੁਸੀਂ ਆਪਣੇ ਕਿਸੇ ਵੀ ਨੇੜੇ ਵਾਲੇ ਮੈਨੂਫੈਕਚਰਿੰਗ ਯੂਨਿਟ ਤੋਂ ਇਹ ਬੋਤਲਾਂ ਬਹੁਤ ਹੀ ਸਸਤੇ ਭਾਅ ਦੇ ਉੱਪਰ ਖਰੀਦ ਸਕਦੇ ਹੋ ਔਰ ਥੋਕ ਦੇ ਵਿੱਚ ਖਰੀਦੋਗੇ ਹੋਰ ਵੀ ਸਸਤੀਆਂ ਮਿਲਣਗੀਆਂ।
ਤੁਸੀਂ ਕੋਸ਼ਿਸ਼ ਕਰੋ ਕਿ ਗੂਗਲ ਦੇ ਉੱਪਰ ਨੀਅਰੈਸਟ ਲੋਕੇਸ਼ਨ ਦੇ ਉੱਪਰ ਤੁਸੀਂ ਸਰਚ ਕਰੋ ਕਿ ਪਲਾਸਟਿਕ ਮੈਨੂਫੈਕਚਰਿੰਗ ਬੋਤਲਾਂ ਕੌਣ-ਕੌਣ ਬਣਾਉਂਦਾ ਹੈ, ਫਿਰ ਉਹਨਾਂ ਨਾਲ ਕੰਟੈਕਟ ਕਰੋ। ਜੇ ਤੁਹਾਨੂੰ ਉੱਥੋਂ ਨਹੀਂ ਸਸਤੀਆਂ ਮਿਲਦੀਆਂ ਤਾਂ ਤੁਸੀਂ Delhi ਜਾਂ ਹੋਰ ਵੱਡੇ ਸ਼ਹਿਰਾਂ ਤੋਂ ਖਰੀਦ ਸਕਦੇ ਹੋ। ਇਸ ਦੇ ਵਿੱਚ ਜੇ ਤੁਹਾਨੂੰ ਟਰਾਂਸਪੋਰਟੇਸ਼ਨ ਦਾ ਖਰਚਾ ਤੁਸੀਂ ਜੋੜ ਕੇ ਦੇਖਣਾ ਹੈ ਕਿ ਤੁਹਾਨੂੰ ਲੋਕਲ ਮੈਨੂਫੈਕਚਰਿੰਗ ਦੇ ਵਿੱਚ ਤੁਹਾਨੂੰ ਸਸਤੀਆਂ ਜਿਹੜੀਆਂ ਬੋਤਲਾਂ ਨੇ ਮਿਲ ਰਹੀਆਂ ਨੇ ਜਾਂ ਫਿਰ ਤੁਹਾਨੂੰ Delhi ਵਰਗੇ ਸ਼ਹਿਰਾਂ ਤੋਂ ਸਸਤੀਆਂ ਮਿਲ ਰਹੀਆਂ ਨੇ, ਪਰ ਟਰਾਂਸਪੋਰਟੇਸ਼ਨ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ ਹੈ। ਹੁਣ ਗੱਲ ਕਰਦੇ ਹਾਂ ਅਸੀਂ ਬੋਟਲ ਕੈਪਿੰਗ ਮਸ਼ੀਨ ਬਾਰੇ। ਬੋਟਲ ਕੈਪਿੰਗ ਮਸ਼ੀਨ ਦੇ ਨਾਲ ਬੋਤਲਾਂ ਦੇ ਉੱਪਰ ਪੱਕੀ ਸੀਲ ਲੱਗਦੀ ਹੈ, ਜਿਸ ਦੇ ਨਾਲ ਪਾਣੀ ਨਹੀਂ ਡੋਲਦਾ ਔਰ ਲੋਕ ਸੀਲ ਵਾਲੀਆਂ ਬੋਤਲਾਂ ਹੀ ਖਰੀਦਣਾ ਪਸੰਦ ਕਰਦੇ ਨੇ। ਇਹ ਮਸ਼ੀਨ ਵੀ ਤੁਹਾਨੂੰ ਅਲੱਗ-ਅਲੱਗ ਪ੍ਰਾਈਸ ਦੇ ਉੱਪਰ, ਅਲੱਗ-ਅਲੱਗ ਕੀਮਤ ਦੇ ਉੱਪਰ ਮਿਲਦੀ ਹੈ, ਪਰ ਤੁਸੀਂ ਇਸ ਤਰ੍ਹਾਂ ਦੀ ਮਸ਼ੀਨ ਨੂੰ ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਆਰਾਮ ਨਾਲ ਖਰੀਦ ਸਕਦੇ ਹੋ। ਦੋਸਤੋ, ਇਹ ਸਨ ਬਹੁਤ ਹੀ ਆਸਾਨ ਚੀਜ਼ਾਂ ਜਿਹੜੀਆਂ ਬੜੀ ਈਜ਼ੀਲੀ ਤੁਹਾਨੂੰ ਅਵੇਲੇਬਲ ਹੋ ਜਾਣਗੀਆਂ ਔਰ ਤੁਸੀਂ ਆਰਾਮ ਦੇ ਨਾਲ ਕਰ ਵੀ ਲਓਗੇ। ਪਰ ਇਸ ਦੇ ਵਿੱਚ ਦੋ ਮੇਨ ਚੀਜ਼ਾਂ ਨੇ ਜਿਹੜੀਆਂ ਹੈ, ਇੱਕ ਹੈ ਲੇਬਲਿੰਗ ਔਰ ਦੂਜਾ ਹੈ ਲਾਇਸੈਂਸ, ਜਿਸ ਨੂੰ ਲੈਣ ਦੇ ਵਿੱਚ ਟਾਈਮ ਲੱਗ ਸਕਦਾ ਹੈ। ਪਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਲਾਇਸੈਂਸ ਕਿਵੇਂ ਲੈਣਾ ਹੈ ਉਸ ਦਾ ਵੀ ਇੱਕ ਵਧੀਆ ਔਰ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਅਸੀਂ ਲੇਬਲਿੰਗ ਨੂੰ ਸਮਝਦੇ ਹਾਂ। ਅੱਜ ਕੱਲ੍ਹ ਆਨਲਾਈਨ ਨੇ ਹਰ ਇੱਕ ਚੀਜ਼ ਨੂੰ ਬਹੁਤ ਹੀ ਆਸਾਨ ਕਰ ਦਿੱਤਾ ਹੈ। ਤੁਸੀਂ ਘਰ ਬੈਠੇ-ਬੈਠੇ ਆਪਣੇ ਘਰ ਦੇ ਵਿੱਚ ਸਮਾਨ ਨੂੰ ਆਨਲਾਈਨ ਮੰਗਵਾ ਸਕਦੇ ਹੋ। ਮਾਰਕੀਟ ਦੇ ਵਿੱਚ ਆਨਲਾਈਨ ਲੇਬਲਿੰਗ ਮਸ਼ੀਨ ਵੀ ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਅਵੇਲੇਬਲ ਹੈ। ਤੁਸੀਂ ਆਰਾਮ ਦੇ ਨਾਲ ਘਰ ਬੈਠ ਕੇ ਇਸ ਨੂੰ ਮੰਗਵਾ ਸਕਦੇ ਹੋ। ਪਰ ਜੇਕਰ ਤੁਸੀਂ ਇਹ ਮਸ਼ੀਨ ਆਪ ਖਰੀਦਣਾ ਚਾਹੁੰਦੇ ਹੋ ਤੇ ਕਿਸੇ ਵੀ ਗ੍ਰਾਫਿਕ ਡਿਜ਼ਾਈਨਰ ਦੇ ਨਾਲ ਕੰਟੈਕਟ ਕਰਕੇ ਇਹ ਲੇਬਲਸ ਨੂੰ ਖੁਦ ਪ੍ਰਿੰਟ ਕਰਵਾ ਸਕਦੇ ਹੋ ਤੇ ਬਾਅਦ ਵਿੱਚ ਇਹਨਾਂ ਦੇ ਸਟਿੱਕਰ ਕਢਾ ਕੇ ਬੋਤਲਾਂ ਦੇ ਉੱਪਰ ਲੇਬਲਿੰਗ ਕਰ ਸਕਦੇ ਹੋ। ਇਕੱਠੇ ਲੇਬਲ ਬਣਾਉਣ ਦੇ ਤੁਹਾਨੂੰ ਹੋਰ ਵੀ ਜ਼ਿਆਦਾ ਫਾਇਦੇ ਇਹ ਨੇ ਕਿ ਤੁਹਾਨੂੰ ਸਸਤੇ ਪੈਣਗੇ। ਤੁਹਾਡਾ ਜਿਵੇਂ ਮਨ ਹੈ, ਤੁਸੀਂ ਉਸ ਤਰੀਕੇ ਦੇ ਨਾਲ ਆਪਣੀ ਲੇਬਲਿੰਗ ਨੂੰ ਕੰਪਲੀਟ ਕਰ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਲੇਬਲਿੰਗ ਤੱਕ ਦਾ ਆਪਣਾ ਸਾਰਾ ਪ੍ਰੋਸੈਸ ਕੰਪਲੀਟ ਕਰ ਲਿਆ, ਇਸ ਦਾ ਮਤਲਬ ਇਹ ਹੈ ਕਿ ਤੁਸੀਂ ਵਾਟਰ ਬੋਟਲ ਬਿਜ਼ਨਸ ਦੇ ਵਿੱਚ ਆਪਣਾ ਪੈਰ ਰੱਖ ਲਿਆ। ਪਰ ਅਜੇ ਵੀ ਤੁਹਾਨੂੰ ਇੱਕ ਚੀਜ਼ ਹੈ ਜੋ ਪਿੱਛੇ ਖਿੱਚ ਰਹੀ ਹੈ, ਉਹ ਹੈ ਲਾਇਸੈਂਸ। ਬਹੁਤ ਸਾਰੇ ਐਸੇ ਲੋਕਲ ਵੈਂਡਰ ਨੇ ਜਿਹੜੇ ਬਿਨਾਂ ਲਾਇਸੈਂਸ ਤੋਂ ਵੀ ਕੰਮ ਕਰਦੇ ਨੇ, ਪਰ ਜੇ ਤੁਸੀਂ ਆਪਣੇ ਬਿਜ਼ਨਸ ਨੂੰ ਗਰੋਥ ਕਰਾਉਣੀ ਹੈ, ਅੱਗੇ ਲੈ ਕੇ ਜਾਣਾ, ਤੇ ਮੈਂ ਤੁਹਾਨੂੰ ਰეკਮੈਂਡ ਕਰੂੰਗਾ ਕਿ ਲਾਇਸੈਂਸ ਨੂੰ ਜ਼ਰੂਰ ਲਵੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗਵਰਨਮੈਂਟ ਨੇ ਲਾਇਸੈਂਸ ਜਾਂ ਸਰਟੀਫਿਕੇਟ ਬਣਾਏ ਨੇ, ਜਿਨ੍ਹਾਂ ਪਿੱਛੇ ਕੋਈ ਨਾ ਕੋਈ ਮੋਟਿਵ ਹੁੰਦਾ ਹੈ। ਇਸ ਕਰਕੇ ਪ੍ਰੈਫਰ ਇਹ ਕਰੋ ਕਿ ਤੁਸੀਂ ਆਪਣਾ ਲਾਇਸੈਂਸ ਜਾਂ ਸਰਟੀਫਿਕੇਟ ਜਿਹੜੇ ਨੇ ਉਹ ਪ੍ਰੋਪਰ ਬਣਾਓ ਤੇ ਉਹਨਾਂ ਨੂੰ ਆਪਣੀ ਫੈਕਟਰੀ ਦੇ ਬਾਹਰ ਜਾਂ ਆਪਣੀ ਸ਼ਾਪ ਦੇ ਬਾਹਰ ਜ਼ਰੂਰ ਲਗਾਓ। ਇਹ ਲਾਇਸੈਂਸ ਇਸ ਕਰਕੇ ਬਣਾਏ ਜਾਂਦੇ ਨੇ ਕਿ ਲੋਕ ਮਿਲਾਵਟ ਨਾ ਕਰਨ ਜਾਂ ਫਿਰ ਹੇਰਾਫੇਰੀ ਨਾ ਕਰਨ। ਇਸੇ ਕਰਕੇ ਗਵਰਨਮੈਂਟ ਇਹਨਾਂ ਉੱਪਰ ਕਾਫੀ ਸਖਤ ਵੀ ਹੁੰਦੀ ਹੈ ਔਰ ਲਾਇਸੈਂਸ ਲੈ ਕੇ ਹੀ ਕੰਮ ਕਰਨਾ ਚਾਹੀਦਾ ਹੈ। ਇਸ ਲਈ ਮੈਂ ਹਮੇਸ਼ਾ ਤੁਹਾਨੂੰ ਰეკਮੈਂਡ ਕਰੂੰਗਾ ਕਿ ਲਾਇਸੈਂਸ ਦੇ ਨਾਲ ਹੀ ਆਪਣਾ ਬਿਜ਼ਨਸ ਸ਼ੁਰੂ ਕਰੋ ਤਾਂ ਕਿ ਤੁਹਾਨੂੰ ਬਾਅਦ ਵਿੱਚ ਕੋਈ ਵੀ ਦਿੱਕਤ ਨਾ ਆਵੇ। ਜੇਕਰ ਤੁਸੀਂ ਸ਼ੁਰੂ ਸ਼ੁਰੂ ਵਿੱਚ ਜ਼ਿਆਦਾ ਮਹਿੰਗਾ ਫਸਾਈ ਲਾਇਸੈਂਸ ਨਹੀਂ ਬਣਾ ਸਕਦੇ ਤਾਂ ਘੱਟੋ ਘੱਟ local municipal authority to permit business operation ਤੋਂ ਟ੍ਰੇਡ ਲਾਇਸੈਂਸ ਜ਼ਰੂਰ ਲਵੋ ਅਤੇ ਜੇਕਰ ਹੋ ਸਕੇ ਤਾਂ ਆਪਣੇ ਟ੍ਰੇਡਮਾਰਕ ਦੀ ਰਜਿਸਟ੍ਰੇਸ਼ਨ ਨੂੰ ਜ਼ਰੂਰ ਕਰਵਾਓ, ਜਿਸ ਦੀ ਇੰਡੀਵਿਜੂਅਲ ਕਾਸਟ ਪੰਤਾਲੀ ਸੌ ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਲਾਇਸੈਂਸ ਵੀ ਆ ਜਾਏਗਾ ਔਰ ਤੁਹਾਨੂੰ ਬਹੁਤ ਜ਼ਿਆਦਾ ਖਰਚਾ ਵੀ ਨਹੀਂ ਕਰਨਾ ਪਏਗਾ। ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਤੁਹਾਡਾ ਬਿਜ਼ਨਸ ਗਰੋ ਕਰੇਗਾ, ਉਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਲਾਇਸੈਂਸ ਨੂੰ ਵੀ ਅਪਗ੍ਰੇਡ ਕਰਾ ਸਕਦੇ ਹੋ। ਆਓ ਹੁਣ ਦੋਸਤੋ, ਅਸੀਂ ਇਸ ਦੀ ਮਾਰਕੀਟਿੰਗ ਨੂੰ ਸਮਝਦੇ ਹਾਂ। ਦੋਸਤੋ, ਮੇਰੀ ਮੰਨੋ ਤਾਂ ਇਸ ਬਿਜ਼ਨਸ ਦੇ ਵਿੱਚ ਕੋਈ ਵੀ ਆਨਲਾਈਨ ਮਾਰਕੀਟਿੰਗ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਵੀ ਕਿਸੇ ਬੰਦੇ ਨੂੰ ਇੱਕ ਜਾਂ ਦੋ ਜਾਂ ਦਸ ਬੋਤਲਾਂ ਚਾਹੀਦੀਆਂ ਨੇ, ਕਦੀ ਵੀ ਆਨਲਾਈਨ ਸਰਚ ਨਹੀਂ ਕਰਦਾ, ਉਹਨੂੰ ਇਮੀਡੀਏਟਲੀ ਪਾਣੀ ਪੀਣ ਦੀ ਰਿਕੁਆਇਰਮੈਂਟ ਹੁੰਦੀ ਹੈ ਔਰ ਇਮੀਡੀਏਟਲੀ ਨਾਲ ਦੀ ਸ਼ਾਪ ਤੋਂ ਖਰੀਦ ਲੈਂਦਾ ਹੈ। ਔਰ ਮੈਨੂੰ ਨਹੀਂ ਲੱਗਦਾ ਤੁਸੀਂ ਵੀ ਅੱਜ ਤੱਕ ਕਦੀ ਕਿਸੇ ਨੇ ਪਾਣੀ ਆਨਲਾਈਨ ਖਰੀਦਿਆ ਹੋਵੇ। ਜੇ ਕਿਸੇ ਨੇ ਖਰੀਦਿਆ ਆਨਲਾਈਨ ਪਾਣੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਸੀਂ ਆਪਣੇ ਇਸ ਬਿਜ਼ਨਸ ਦੀ ਡਾਇਰੈਕਟ ਮਾਰਕੀਟਿੰਗ ਕਰਨੀ ਹੈ। ਤੁਸੀਂ ਆਪਣੇ ਨੇੜੇ ਦੀਆਂ ਦੁਕਾਨਾਂ ਤੇ ਜਾਣਾ ਹੈ। ਨੇੜੇ ਦੀਆਂ ਦੁਕਾਨਾਂ ਤੇ ਜਾ ਕੇ ਜੋ ਵੀ ਮਾਰਕੀਟ ਦਾ ਪ੍ਰਾਈਸ ਆ, ਉਸ ਤੋਂ ਦੋ ਰੁਪਏ ਚਾਰ ਰੁਪਏ ਆਪਣਾ ਪ੍ਰਾਈਸ ਥੱਲੇ ਰੱਖ ਕੇ ਤੁਸੀਂ ਮਾਰਕੀਟ ਦੇ ਵਿੱਚ ਆਪਣੀਆਂ ਬੋਤਲਾਂ ਜਿਹੜੀਆਂ ਨੇ ਉਹ ਦੇਣੀਆਂ ਨੇ, ਤਾਂ ਕਿ ਜਿਹੜੇ ਕਸਟਮਰ ਨੇ ਤੁਹਾਡੀਆਂ ਬੋਤਲਾਂ ਖਰੀਦਣ ਔਰ ਜਿਹੜਾ ਸ਼ਾਪਕੀਪਰ ਹੈ ਉਹ ਵੀ ਤੁਹਾਡੀਆਂ ਜਿਹੜੀਆਂ ਬੋਤਲਾਂ ਰੱਖਣ ਦੀ ਪ੍ਰੈਫਰੈਂਸ ਰੱਖੇ। ਜੇਕਰ ਤੁਸੀਂ ਦੁਕਾਨ ਵਾਲੇ ਨੂੰ ਵੀ ਚੰਗਾ ਮਾਰਜਨ ਦੋਗੇ, ਬੋਤਲ ਬਾਕੀਆਂ ਨਾਲੋਂ ਥੋੜੀ ਸਸਤੀ ਦੋਗੇ, ਤੇ ਇਸ ਦੇ ਵਿੱਚ ਦੁਕਾਨਦਾਰ ਵੀ ਤੁਹਾਡੀ ਬੋਤਲ ਨੂੰ ਜ਼ਿਆਦਾ ਵੇਚਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਉਸ ਦੇ ਵਿੱਚ ਉਸ ਦਾ ਮਾਰਜਨ ਜ਼ਿਆਦਾ ਹੈ, ਔਰ ਜਿਹੜਾ ਲੈਣ ਵਾਲਾ ਹੈ ਉਹ ਵੀ ਤੁਹਾਡੀ ਬੋਤਲ ਖਰੀਦੇਗਾ ਕਿਉਂਕਿ ਉਸ ਦੇ ਵਿੱਚ ਉਹਦੇ ਪੈਸੇ ਘੱਟ ਲੱਗ ਰਹੇ। ਇਸੇ ਤਰੀਕੇ ਦੇ ਨਾਲ ਤੁਸੀਂ ਬੱਸ ਸਟੈਂਡ ਦੇ ਵਿੱਚ ਜਾਂ ਫਿਰ ਰੇਲਵੇ ਸਟੇਸ਼ਨ ਦੇ ਵਿੱਚ ਵੀ ਕੰਟਰੈਕਟ ਕਰ ਸਕਦੇ ਹੋ, ਜਿੱਥੇ ਤੁਸੀਂ ਆਪਣੀ ਬੋਤਲ ਦਾ ਪ੍ਰਾਈਸ ਘੱਟ ਕਰਕੇ ਦੇ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਹੋਰ ਬੰਦੇ ਜੋੜ ਸਕਦੇ ਹੋ ਜੋ ਕਿ ਤੁਹਾਡੀਆਂ ਬੋਤਲਾਂ ਨੇ ਉਹ ਵੇਚਣ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਐਗਜ਼ਾਮਪਲ ਦੇ ਵਿੱਚ ਦੱਸਿਆ ਹੈ ਕਿ ਟੋਲ ਦੇ ਉੱਪਰ ਵੀ ਲੋਕ ਅੱਜਕੱਲ ਪਾਣੀ ਵੇਚ ਰਹੇ ਨੇ। ਜੋ ਲੋਕ ਘਰੋਂ ਪਾਣੀ ਲਿਜਾਣਾ ਭੁੱਲ ਜਾਂਦੇ ਨੇ, ਰਸਤੇ 'ਚ ਨਹੀਂ ਲੈ ਪਾਉਂਦੇ, ਕਿਉਂਕਿ ਕਾਰ ਜਿਹੜੀ ਉਹ ਜ਼ਿਆਦਾ ਫਾਸਟ ਹੁੰਦੀ ਹੈ ਜਾਂ ਬੱਸ ਜਿਹੜੀ ਹੈ ਕਿਤੇ ਰੁਕਦੀ ਨਹੀਂ। ਇਸ ਕੇਸ ਦੇ ਵਿੱਚ ਟੋਲ ਦੇ ਉੱਪਰ ਬੱਸਾਂ ਵੀ ਰੁਕਦੀਆਂ ਨੇ ਔਰ ਗੱਡੀਆਂ ਵੀ ਜਿਹੜੀਆਂ ਸਲੋ ਹੋ ਜਾਂਦੀਆਂ ਨੇ, ਉਹ ਉੱਥੋਂ ਪਾਣੀ ਖਰੀਦਣ ਦੀ ਕੋਸ਼ਿਸ਼ ਵੀ ਕਰਦੇ ਨੇ ਔਰ ਤੁਸੀਂ ਉਹਨਾਂ ਨਾਲ ਕੰਟਰੈਕਟ ਕਰਕੇ ਆਪਣਾ ਪੰਜ ਰੁਪਏ ਦਾ ਉਹਨਾਂ ਨੂੰ ਜ਼ਿਆਦਾ ਮਾਰਜਨ ਦਿਓ ਤਾਂ ਕਿ ਉਹ ਤੁਹਾਡੀਆਂ ਬੋਤਲਾਂ ਜਿਹੜੀਆਂ ਨੇ ਜ਼ਿਆਦਾ ਤੋਂ ਜ਼ਿਆਦਾ ਵੇਚ ਸਕਣ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਸਮਾਲ ਸਕੇਲ ਦੇ ਉੱਪਰ ਆਪਣੇ ਬਿਜ਼ਨਸ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਸ਼ੁਰੂ ਕਰ ਦੋਗੇ, ਤੁਹਾਨੂੰ ਪ੍ਰੋਫਿਟ ਆਉਣਾ ਸ਼ੁਰੂ ਹੋ ਜਾਏਗਾ। ਤੁਸੀਂ ਇਸੇ ਬਿਜ਼ਨਸ ਨੂੰ ਲਾਰਜ ਸਕੇਲ ਤੇ ਲੈ ਜਾਣਾ ਸ਼ੁਰੂ ਕਰ ਦੋਗੇ। ਇਸੇ ਤਰੀਕੇ ਦੇ ਨਾਲ ਜਿਵੇਂ ਜਿਵੇਂ ਤੁਹਾਡੀਆਂ ਬੋਟਲਸ ਵਿਕਣਗੀਆਂ, ਤੁਹਾਡੀ ਸੇਲ ਵਧੇਗੀ ਔਰ ਤੁਸੀਂ ਆਪਣੀ ਫੈਕਟਰੀ ਦਾ ਸਾਈਜ਼ ਜਿਹੜਾ ਉਹ ਇਨਕਰੀਜ਼ ਕਰਦੇ ਰਹੋ ਔਰ ਆਪਣੇ ਨਾਲ ਹੋਰ ਪਿਉਰੀਫਾਇਰ ਐਡ ਕਰਕੇ, ਹੋਰ ਬੋਤਲਾਂ ਖਰੀਦ ਕੇ ਤੁਸੀਂ ਇਸ ਨੂੰ ਹੋਰ ਵੱਡੇ ਲੈਵਲ ਤੇ ਐਕਸਪੈਂਡ ਕਰ ਸਕਦੇ ਹੋ। ਇਸ ਕੰਮ ਨੂੰ ਚਲਾਉਣ ਦੇ ਲਈ ਮਿਹਨਤ ਤਾਂ ਜ਼ਰੂਰ ਕਰਨੀ ਪਏਗੀ, ਪਰ ਇਸ ਦੇ ਵਿੱਚ ਇੱਕ ਚੀਜ਼ ਜ਼ਰੂਰ ਯਾਦ ਰੱਖਣੀ ਹੈ ਕਿ ਸਫਲਤਾ ਵੀ ਉਹਨਾਂ ਨੂੰ ਮਿਲਦੀ ਹੈ ਜੋ ਮਿਹਨਤ ਕਰਦੇ ਨੇ ਔਰ ਮਿਹਨਤ ਕਰਨ ਵਾਲਿਆਂ ਦੇ ਹੀ ਸਫਲਤਾ ਜਿਹੜੀ ਉਹ ਪੈਰ ਚੁੰਮਦੀ। ਤੁਸੀਂ ਇਸ ਕੰਮ ਨੂੰ ਹੋਰ ਵਧਾਉਣ ਦੇ ਲਈ ਆਫਿਸ ਦੇ ਨਾਲ ਕੰਟਰੈਕਟ ਕਰ ਸਕਦੇ ਹੋ, ਜਿੱਥੇ ਪਾਣੀ ਦੀਆਂ ਬੋਤਲਾਂ ਡੇਲੀ ਬੇਸਿਸ ਤੇ ਲੱਗਦੀਆਂ ਨੇ ਜਾਂ ਫਿਰ ਵੀਕਲੀ ਬੇਸਿਸ ਤੇ ਲੱਗਦੀਆਂ ਨੇ। ਬਹੁਤ ਸਾਰੇ ਐਸੇ ਆਫਿਸ ਨੇ ਜਿਹੜੀਆਂ ਵਾਟਰ ਬੋਟਲ ਵੱਡੀਆਂ ਲੈਂਦੇ ਨੇ, ਜਿਵੇਂ ਕਿ ਦਸ ਲੀਟਰ ਦੀਆਂ ਬੋਤਲਾਂ ਜਾਂ ਫਿਰ ਵੀਹ ਲੀਟਰ ਦੀਆਂ ਬੋਤਲਾਂ। ਤੁਸੀਂ ਉਹਨਾਂ ਨੂੰ ਬਲਕ ਦੇ ਵਿੱਚ ਵੱਡੇ ਸਾਈਜ਼ ਦੇ ਵਿੱਚ ਬੋਤਲਾਂ ਦੇ ਸਕਦੇ ਹੋ, ਜਿੱਥੇ ਉਹਨਾਂ ਦੀ ਰਿਕੁਆਇਰਮੈਂਟ ਫੁੱਲਫਿਲ ਹੁੰਦੀ ਹੈ ਔਰ ਇਸ ਦੇ ਨਾਲ ਨਾਲ ਉਹਨਾਂ ਨੂੰ ਪਾਣੀ ਹੋਰ ਵੀ ਸਸਤਾ ਮਿਲਦਾ ਹੈ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਰეკਮੈਂਡ ਕਰੂੰਗਾ ਕਿ ਤੁਸੀਂ ਆਪਣੇ ਬ੍ਰਾਂਡ ਨੇਮ ਦੇ ਨਾਲ, ਜਿਸ ਤੋਂ ਤੁਸੀਂ ਆਪਣੀ ਲੇਬਲਿੰਗ ਕਰ ਰਹੇ ਹੋ, ਆਪਣਾ ਬ੍ਰਾਂਡ ਨੇਮ ਬੋਤਲਾਂ ਦੇ ਉੱਪਰ ਛਪਾ ਰਹੇ ਹੋ, ਉਸ ਦੀ ਇੱਕ ਵੈਬਸਾਈਟ ਜ਼ਰੂਰ ਬਣਾਓ। ਇਸ ਦੇ ਨਾਲ ਕੀ ਹੋਏਗਾ, ਲੋਕਲ ਅਵੇਅਰਨੈਸ ਆਏਗੀ ਔਰ ਗਲੋਬਲ ਅਵੇਅਰਨੈਸ ਵੀ ਆਏਗੀ। ਤੁਹਾਨੂੰ ਤੁਹਾਡੇ ਬ੍ਰਾਂਡ ਨੂੰ ਲੋਕਲ ਲੋਕ ਵੀ ਜਾਣਨਗੇ ਔਰ ਬਾਹਰ ਵਾਲੇ ਲੋਕ ਵੀ ਜਾਣਨਗੇ ਜਿਹੜੇ ਕਿ ਸ਼ਹਿਰ ਤੋਂ ਬਾਹਰ ਨੇ। ਇਸ ਦਾ ਫਾਇਦਾ ਇਹ ਵੀ ਆਏਗਾ ਕਿ ਲੋਕ ਤੁਹਾਨੂੰ ਬਲਕ ਦੇ ਵਿੱਚ ਆਰਡਰ ਕਰਨਗੇ। ਜਦੋਂ ਤੁਹਾਡੇ ਲੇਬਲ ਨੂੰ ਲੋਕ ਗੂਗਲ ਤੇ ਸਰਚ ਕਰਨਗੇ, ਤੁਹਾਡੀ ਵੈਬਸਾਈਟ ਆਏਗੀ, ਲੋਕਾਂ ਨੂੰ ਥੋੜਾ ਯਕੀਨ ਹੋਏਗਾ ਕਿ ਕੰਪਨੀ ਅੱਛੀ ਹੈ, ਜਿਸ ਨੇ ਇਹ ਪੂਰਾ ਪੂਰਾ ਡਿਟੇਲ ਜਿਹੜੀਆਂ ਨੇ ਉਹ ਵੈਬਸਾਈਟ ਦੀਆਂ ਗੂਗਲ ਉੱਤੇ ਵੀ ਦਿੱਤੀਆਂ ਹੋਈਆਂ ਨੇ ਔਰ ਵੈਬਸਾਈਟ ਦੇ ਉੱਪਰ ਵੀ ਅਵੇਲੇਬਲ ਨੇ। ਇਸ ਦੇ ਨਾਲ ਨਾਲ ਜਿਵੇਂ ਤੁਹਾਡੇ ਨਾਲ ਮੈਂ ਪਹਿਲਾਂ ਡਿਸਕਸ ਕੀਤਾ ਕਿ ਆਫਿਸ ਦੇ ਵਿੱਚ ਦਸ ਲੀਟਰ ਦੀਆਂ ਬੋਤਲਾਂ ਜਾਂ ਫਿਰ ਵੀਹ ਲੀਟਰ ਦੀਆਂ ਬੋਤਲਾਂ ਚੱਲਦੀਆਂ ਨੇ, ਤੁਸੀਂ ਉਹ ਰੀਯੂਜ਼ੇਬਿਲਟੀ ਵਾਲੀਆਂ ਬੋਟਲਸ ਲਓ ਤਾਂ ਕਿ ਜਿਹੜੇ ਬੋਟਲ ਦਾ ਤੁਹਾਡਾ ਖਰਚਾ ਹੈ ਉਹ ਘਟ ਜਾਏ ਔਰ ਤੁਹਾਡਾ ਜਿਹੜਾ ਪਾਣੀ ਹੈ ਬੋਤਲਾਂ ਦੇ ਵਿੱਚ ਜਾ ਕੇ ਦੁਬਾਰਾ ਦੁਬਾਰਾ ਸਪਲਾਈ ਕਰਕੇ ਤੁਸੀਂ ਪੈਸੇ ਕਮਾ ਸਕੋ। ਇਸ ਦੇ ਨਾਲ ਨਾਲ ਤੁਸੀਂ ਇੱਕ ਹੋਰ ਕੰਮ ਕਰ ਸਕਦੇ ਹੋ, ਤੁਸੀਂ ਵਿਆਹ ਸ਼ਾਦੀਆਂ ਦੇ ਆਰਡਰ ਬੁੱਕ ਕਰ ਸਕਦੇ ਹੋ ਪਾਣੀ ਦੇ, ਔਰ ਹੋਟਲਾਂ ਦੇ ਵਿੱਚ ਵੀ ਆਪਣਾ ਪਾਣੀ ਸਪਲਾਈ ਕਰ ਸਕਦੇ ਹੋ। ਹੋਟਲਾਂ ਦੇ ਨਾਲ ਵੀ ਤੁਹਾਨੂੰ ਕਮਿਸ਼ਨ ਸੈੱਟ ਕਰਨਾ ਪਏਗਾ, ਉਹਨਾਂ ਨੂੰ ਤੁਸੀਂ ਮਾਰਜਨ ਦਿਓ ਤਾਂ ਕਿ ਉਹ ਤੁਹਾਡੀਆਂ ਜਿਹੜੀਆਂ ਬੋਤਲਾਂ ਨੇ ਆਪਣੇ ਹੋਟਲ ਦੇ ਵਿੱਚ ਲਾਉਣ ਔਰ ਲੋਕ ਉਸ ਨੂੰ ਖਰੀਦ ਕੇ ਉੱਥੇ ਪੀਣ ਵੀ। ਇਹ ਤਾਂ ਸੀ ਪੀਣ ਵਾਲੇ ਪਾਣੀ ਨੂੰ ਬੋਤਲਾਂ ਦੇ ਵਿੱਚ ਭਰ ਕੇ ਵੇਚਣ ਵਾਲਾ ਬਿਜ਼ਨਸ। ਹੁਣ ਗੱਲ ਕਰਦੇ ਹਾਂ ਉਹਨਾਂ ਇਲਾਕਿਆਂ ਦੀ ਜਿੱਥੇ ਪਾਣੀ ਬਿਲਕੁਲ ਵੀ ਨਹੀਂ ਆਉਂਦਾ। ਹੁਣ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਪਿੰਡ ਨੇ ਜਿੱਥੇ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ। ਜੇ ਅਸੀਂ ਗੱਲ ਕਰਦੇ ਹਾਂ ਵੱਡੇ ਜਾਂ ਅਮੀਰ ਲੋਕ ਤਾਂ ਸਮਰਸੀਬਲ ਪੰਪ ਲਗਵਾ ਲੈਂਦੇ ਨੇ, ਪਰ ਹਰ ਇੱਕ ਘਰ ਦੇ ਲਈ ਬੜਾ ਮੁਸ਼ਕਲ ਹੈ ਇੱਕ ਸਮਰਸੀਬਲ ਪੰਪ ਲਗਾ ਕੇ ਉਹਨੂੰ ਚਲਾਉਣਾ। ਔਰ ਇਸ ਦੇ ਨਾਲ ਨਾਲ ਸਰਕਾਰ ਦੇ ਭੇਜੇ ਹੋਏ ਟੈਂਕਰ ਵੀ ਇਹਨਾਂ ਪਿੰਡਾਂ ਦੇ ਵਿੱਚ ਕਈ ਵਾਰ ਪਾਣੀ ਦੀ ਪੂਰਤੀ ਪੂਰੀ ਨਹੀਂ ਕਰ ਪਾਉਂਦੇ। ਇਸ ਕਰਕੇ ਲੋਕ ਪੈਸੇ ਇਕੱਠੇ ਕਰਕੇ ਪ੍ਰਾਈਵੇਟ ਟੈਂਕਰ ਵੀ ਪਿੰਡਾਂ ਦੇ ਵਿੱਚ ਮੰਗਵਾਉਂਦੇ ਨੇ। ਤੁਸੀਂ ਆਪਣੇ ਟੈਂਕਰ ਵੀ ਬਣਾ ਸਕਦੇ ਹੋ ਆਪਣੇ ਬ੍ਰਾਂਡ ਦੇ ਨਾਲ, ਆਪਣੇ ਲੇਬਲ ਦੇ ਨਾਲ, ਔਰ ਨਾਲ ਦੇ ਪਿੰਡਾਂ ਦੇ ਵਿੱਚ ਸਪਲਾਈ ਕਰਕੇ ਉੱਥੋਂ ਵੀ ਪੈਸੇ ਬਣਾ ਸਕਦੇ ਹੋ। ਬਾਕੀ ਜਿਵੇਂ ਜਿਵੇਂ ਤੁਸੀਂ ਆਪਣੀ ਮਿਹਨਤ ਦੇ ਨਾਲ ਕੰਮ ਨੂੰ ਅੱਗੇ ਵਧਾਓਗੇ, ਤੁਹਾਨੂੰ ਬਿਜ਼ਨਸ ਦੀ ਸਮਝ ਆਏਗੀ, ਕਿੰਨਾ ਪ੍ਰੋਫਿਟ ਆ ਰਿਹਾ ਹੈ, ਕੀ ਮਾਰਜਨ ਹੈ, ਕਿਸ ਰੇਟ ਤੇ ਵੇਚਣਾ ਹੈ ਔਰ ਕਿਵੇਂ ਹੋਰ ਮਾਰਕੀਟਿੰਗ ਨੂੰ ਅੱਗੇ ਲੈ ਕੇ ਜਾਣਾ ਹੈ, ਆਪਣੇ ਬਿਜ਼ਨਸ ਨੂੰ ਕਿਵੇਂ ਐਕਸਪੈਂਡ ਕਰਨਾ ਹੈ। ਦੋਸਤੋ, ਮੈਂ ਤੁਹਾਨੂੰ ਸਿਰਫ ਬਿਜ਼ਨਸ ਸਟਾਰਟ ਕਰਨ ਵਾਸਤੇ ਗਾਈਡ ਕਰ ਸਕਦਾ ਹਾਂ। ਬਿਜ਼ਨਸ ਤੁਸੀਂ ਕਿਵੇਂ ਚਲਾਉਣਾ ਹੈ, ਕਿਸ ਤਰੀਕੇ ਨਾਲ ਚਲਾਉਣਾ ਹੈ, ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਮੈਂ ਤੁਹਾਨੂੰ ਉਸ ਦੇ ਵਿੱਚ ਹੈਲਪ ਵੀ ਕਰ ਸਕਦਾ ਹਾਂ। ਤੁਸੀਂ ਆਪਣੀ ਜੋ ਵੀ ਪ੍ਰੋਬਲਮਸ ਨੇ ਕਮੈਂਟ ਕਰਕੇ ਦੱਸੋ ਤਾਂ ਕਿ ਮੈਂ ਉਸ ਚੀਜ਼ ਦੇ ਸੋਲੂਸ਼ਨ ਦੇ ਸਕਾਂ। ਪਰ ਇਸ ਦੇ ਵਿੱਚ ਮਿਹਨਤ ਤੁਹਾਨੂੰ ਖੁਦ ਕਰਨੀ ਪਏਗੀ, ਇਨਵੈਸਟਮੈਂਟ ਕਰਨੀ ਪਏਗੀ ਔਰ ਇਸ ਦੇ ਵਿੱਚ ਤੁਹਾਨੂੰ ਲਗਾਤਾਰ ਕੰਮ ਕਰਨਾ ਪਏਗਾ। ਔਰ ਜੇ ਤੁਸੀਂ ਲਗਾਤਾਰ ਕੰਮ ਕਰੋਗੇ ਤੇ ਮੈਂ ਹਰ ਵੀਡੀਓ 'ਚ ਇੱਕ ਜ਼ਰੂਰ ਗੱਲ ਕਹਿਣਾ ਕਿ ਤੁਸੀਂ ਜ਼ਰੂਰ ਸਕਸੈਸਫੁਲ ਹੋਵੋਗੇ। ਕਦੇ ਵੀ ਕਿਸੇ ਬਿਜ਼ਨਸ ਨੂੰ ਐ ਨਾ ਸੋਚੋ ਕਿ ਰਾਤੋਂ ਰਾਤ ਉਹ ਵੱਡਾ ਹੋ ਜਾਏਗਾ, ਰਾਤੋਂ ਰਾਤ ਤੁਹਾਨੂੰ ਪ੍ਰੋਫਿਟ ਦੇਣਾ ਸ਼ੁਰੂ ਕਰ ਦੇਗਾ, ਪਰ ਹਾਂ ਤੁਹਾਨੂੰ ਇੱਕ ਦਿਨ ਜ਼ਰੂਰ ਪ੍ਰੋਫਿਟ ਦੇਗਾ। ਇਸ ਕਰਕੇ ਆਪਣੀ ਮਿਹਨਤ ਨੂੰ ਹਮੇਸ਼ਾ ਜਾਰੀ ਰੱਖੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.